ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ ਵੀਰਿਓ, ਤਾਂ ਰੇਟ ਵੀ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ,
ਫੋਨ ਨੰਬਰ ਹੈਗਾ 7696369262।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਆਪਾਂ ਹੁਣ ਕਾਫੀ ਟਾਈਮ ਲਾਇਆ ਬਾਹਰ ਵੀਡੀਓ ਪਾਉਣ ਲੱਗੇ, ਹੁਣ ਰੈਗੂਲਰ ਪਾਇਆ ਕਰਾਂਗੇ ਰੋਜ਼ ਡੇਲੀ ਹਾਂਜੀ।
ਰੈਗੂਲਰ ਹਨਾ। ਤਾਂ ਬਾਕੀ ਰੇਟ ਵੀ ਵੀਰ ਦਾ ਵੀਰੇ ਜਾਇਜ਼ ਹੁੰਦਾ ਹੁੰਦਾ, ਤਾਂ ਨੋਰਮਲ ਹੁੰਦਾ ਹਨਾ।
ਬਾਕੀ ਰੇਟ ਆਪਣੇ ਬਿਲਕੁਲ ਜਾਇਜ਼ ਹੀ ਹੁੰਦੇ। ਹਾਂਜੀ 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 ਹਾਂਜੀ।
ਤਾਂ ਬਿਲਕੁਲ। ਤਾਂ ਵੀਰੇ ਕਰੀਏ ਸ਼ੁਰੂ, ਇਹਦੇ ਬਾਰੇ ਦੱਸੀਏ।
ਪਹਿਲਾ ਹੀ ਸੂਆ ਵੈੜ ਸੂਈ ਜੇ।
ਪਹਿਲਾ ਸੂਆ, ਠੀਕ ਆ ਜੀ।
ਹਾਂਜੀ, ਬਾਕੀ ਬੱਚਾ ਹੀ ਬਹੁਤ ਪਲਿਆ ਦਿੱਤਾ ਇਹਨੇ ਤੇ।
ਵੱਛਾ ਚੰਗਾ ਭਲਿਆ।
ਪਹਿਲਾਂ ਵੈੜ ਸੂਈ ਤੇ ਪਹਿਲਾਂ ਦੇ ਵੇਖੋ ਥਣ ਕੀ ਕੀ ਚੀਜ਼ ਲੱਗੇ।
ਅੱਛਾ, ਪਹਿਲਾ ਸੂਆ ਆ ਇਹ।
ਪਹਿਲਾ ਹੀ ਸੂਆ ਸੂਈ ਆ।
ਤਾਂ ਵੇਖੋ ਵੀਰਿਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਪਹਿਲਾ ਸੂਆ ਵੈੜ। ਖੋਲ ਵੀਰੇ, ਤੋਰਾ ਵਿਖਾਈਏ।
ਹਾਂਜੀ, ਬਾਕੀ ਇਹ ਕੁੜੀਆ ਵੱਛੀ ਹੁੰਦੀ ਤੇ ਬਹੁਤ ਪਲਣੀ, ਵੱਛੀ ਹੁੰਦੀ ਪਲੀ ਹੀ ਕੁੜੀਆ।
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ। ਸੋਹਣੀ ਵੈੜ ਆ, ਬਰੀਡ ਬਹੁਤ ਆ। ਹਾਂਜੀ ਬਿਲਕੁਲ, ਚੰਗੇ ਸੀਮਨ ਦਾ ਬੱਚਾ ਪਾਇਆ ਨਾ ਇਹਨੇ, ਵੱਛੀ ਬਹੁਤ ਚੰਗੇ ਸੀਮਨ ਦੀ ਪਾਉਣੀ ਸੀ।
ਤੁਹਾਨੂੰ ਪਤਾ ਬੱਚਾ ਕੁੜੀਆ ਪਲਿਆ ਹੀ ਦਿੰਦੇ ਹੁੰਦੇ।
ਵੇਖੋ ਵੀਰਿਓ, ਬਹੁਤ ਸੁਨੱਖੀ ਵੈੜ ਆ, ਬਰੀਡ ਆ, ਚੈੱਕ ਕਰ ਲਓ।
ਇੱਧਰ ਨੂੰ ਵੇਖੋ ਕੀ ਚੀਜ਼ ਲੱਗੀ, ਵੇਖੋ ਥਣ ਵੇਖੋ ਕਿੱਦਾਂ ਲੱਗਾ।
ਬਹੁਤ ਚੰਗੀ ਵੈੜ ਆ ਵੀਰੇ।
ਇੱਕ ਡਰਦੀ ਬੜੀ ਹੈ, ਮੈਂ ਘਰੋਂ ਨਹੀਂ ਕੱਢੀ।
ਬਿਲਕੁਲ ਕਮਾਲ ਆ ਵੀਰੇ।
ਇਹ ਵੀ ਪਿਓ ਕੀ ਨਾ ਬਾਹਰ ਚੱਲੇ ਤੇ ਬੰਦੇ ਹੀ ਆਂਦੇ ਚਲੋ ਦੇ ਦੇਣੀ, ਉਦਾਂ ਆਂਦੇ ਇਹਦਾ ਰਵਾ ਬੜਾ ਵਧੀਆ ਸਾਡਾ ਘਰ ਦਾ।
ਠੀਕ ਹੈ, ਇਹ ਜਰਸੀ ਚ ਆ ਗਈ ਹਨਾ, ਮੋਟੀ ਅੱਖ ਆ, ਨਿੱਕਾ ਨਿੱਕਾ ਕੰਨ ਆ ਗਿਆ, ਬੋਦੀ ਵਾਲੀ ਵੈੜ ਆ ਗਈ ਆ।
ਜਰਸੀ ਚ ਹੈਗੀ ਆ, ਮੋਟੀ ਅੱਖ ਐ।
ਤਾਂ ਵੇਖੋ ਵੀਰੋ, ਲੇਵਾ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਥਣ ਬੜਾ ਸਪੈਸ਼ਲ ਲੱਗਿਆ,
ਚਵਾਈ ਵੀ ਏਡੀ ਮੋਟੀ ਤੇ ਠੰਡੀ ਸੀ, ਇੱਕ ਨੰਬਰ।
ਇੱਕ ਨੰਬਰ। ਵੇਖੋ ਵੀਰੋ, ਬਹੁਤ ਹੀ ਸੋਹਣੀ ਵੈੜ ਆ ਜੀ। ਵੀਰੇ ਸੂਆ ਪਹਿਲਾ ਆ ਗਿਆ ਹਨਾ, ਕਿਆ ਬਾਤ ਹੈ, ਥਣ ਬੜਾ ਸਪੈਸ਼ਲ ਲੱਗਿਆ।
ਸੂਆ ਪਹਿਲਾ ਜੀ। ਹਾਂਜੀ, ਥਣ ਬੜਾ ਸਪੈਸ਼ਲ। ਬਾਕੀ ਤੁਹਾਨੂੰ ਆ ਵਿਖਾਉਂਦੇ ਚੈੱਕ ਕਰਕੇ ਧਾਰਾਂ ਮਾਰ ਕੇ, ਕੈਮਰੇ ਥੋੜਾ ਡਰਦੀ, ਬਾਕੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਆ, ਇੱਧਰ ਵੇਖੋ ਜਿੱਦਾਂ ਮਰਜ਼ੀ ਬਹਿ ਜਾਓ।
ਕਿਆ ਬਾਤ ਹੈ ਜੀ, ਸੀਲ ਵੀ ਬਹੁਤ ਆ ਬਾਈ।
ਮੈਂ ਨਾ ਠੰਡੀ ਧੀਰੀ ਐਡੀ ਆ, ਕੋਈ ਗੱਲ ਨਹੀਂ। ਆ ਵੇਖੋ, ਵੇਖੋ ਚਵਾ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਵੈੜ ਆ ਵੀਰੇ।
ਪਹਿਲਾਂ ਗਾਂ ਨੂੰ ਇਹੋ ਜਿਹਾ ਚਵਾ ਨਹੀਂ ਲੱਗਦਾ ਹੁੰਦਾ।
ਕਿਆ ਬਾਤ ਹੈ, ਵੇਖੋ ਵੀਰੇ, ਸਿਰਾ ਚਵਾ ਲੱਗਿਆ।
ਵੇਖੋ ਵੀ, ਵੇਖੋ ਬਹੁਤ ਮੋਟੀ ਧਾਰ, ਮੈਂ ਨਾ ਕਿਤੇ ਛੱਡ ਦੋ ਗੱਲਾਂ, ਧਾਰਾਂ ਐ।
ਠੀਕ ਹੈ ਵੀਰੇ, ਠੀਕ ਹੈ, ਬਹੁਤ ਚੰਗੀ ਵੈੜ ਆ ਵੀਰੇ। ਕਿਆ ਬਾਤ ਹੈ ਜੀ, ਸਿਰਾ ਵੈੜ ਆ ਵੀਰੇ।
ਹਾਂਜੀ, ਬਾਕੀ ਠੰਡੀ ਧੀਰੀ।
ਤਾਂ ਬਰੀਡ ਫੁੱਲ ਆ ਵੀਰੇ, ਉਹ ਪਹਿਲਾ ਸੂਆ ਆ। ਫੇਸ ਕੁਆਲਿਟੀ ਦੀ ਗੱਲ ਕਰੀਏ, ਥਣਾਂ ਦੀ ਕੁਆਲਿਟੀ ਦੀ, ਲੇਵੇ ਦੀ, ਬਹੁਤ ਹੀ ਜ਼ਿਆਦਾ ਸੋਹਣੀ ਆ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜ ਨੂੰ, ਬਹੁਤ ਚੰਗੀ ਵੈੜ ਆ।
ਹਾਂਜੀ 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 ਹਾਂਜੀ।
ਤਾਂ ਵੀਰੇ ਬਹੁਤ ਚੰਗੀ ਵੈੜ ਆ ਹਨਾ। ਤਾਂ
ਇੱਕ ਵਾਰ ਤੋਰਾ ਚੈੱਕ ਕਰਾ ਦਈਏ, ਵੇਖੋ।
ਤੋਰਾ ਵਿਖਾ ਦਿਓ, ਵਿਖਾ ਦਿਓ। ਤਾਂ ਵੀਰੇ ਹੁਣ ਇਸ ਟਾਈਮ ਕਿੰਨਾ ਸਟਾਰਟਿੰਗ ਹੈ ਇਹਦੇ ਥੱਲੇ?
ਇਹਦੇ ਥੱਲੇ ਹੁਣ 12 ਕਿਲੋ ਜੀ।
12 ਕਿਲੋ ਆ ਜੀ, ਨੈਟ ਤਿਆਰ ਆ 12 ਕਿਲੋ।
ਹਾਂਜੀ ਹਾਂਜੀ, ਨੈਟ ਤਿਆਰ ਜੀ, ਹੁਣ ਦੁੱਧ ਹੀ ਆ ਬੋਲਿਓ ਬਾਹਰ ਆ।
ਠੀਕ ਹੈ ਜੀ, ਠੀਕ ਹੈ ਜੀ।
ਬਸ ਅਜੇ ਨਾਰਮਲ ਸੇਵਾ ਤੇ ਆ, ਇਹ ਤੂੜੀ ਵਾਂਡੀ ਆ ਚੱਲਣ ਡਿਆ ਤੇ ਪੱਠੇ ਹੋ ਗਏ ਨੇ, 14-15 ਕਿਲੋ ਤੋਂ ਨਹੀਂ ਮਾਰਨਾ।
ਵੇਖੋ ਵੀਰੇ, 12 ਲੀਟਰ ਤਿਆਰ ਆ। ਠੀਕ ਹੈ ਬਿਲਕੁਲ ਵੀਰੇ, ਕਮਾਲ ਆ।
ਵੇਖੋ ਵੀਰੇ। ਠੀਕ ਹੈ ਜੀ।
ਬਾਕੀ ਵੀਰ ਜੀ, ਆਪਾਂ ਇੱਕ ਗੱਲ ਪਹਿਲਾਂ ਹੀ ਦੱਸ ਦਿੰਦੇ ਆ, ਬੱਚੇ ਨੂੰ ਨਾ ਥੋੜਾ ਜਿਹਾ ਮਤਲਬ ਓਪਰਾ ਕਰਦੀ, ਓਪਰਾ ਜਿਹਾ ਪਨ ਕਰਨ ਡਿਆ ਵੀ।
ਅੱਛਾ ਜੀ। ਅੱਛਾ ਅੱਛਾ, ਵੱਛੇ ਦਾ।
ਹਾਂਜੀ, ਇਹ ਨਾ ਜਿੱਦਾਂ ਸੂਈ ਆ ਨਾ, ਬੱਚਾ ਪਿਆ ਲਾਂਭੇ ਪਿਆ ਰਿਹਾ, ਤੇ ਭਾਵੇਂ ਥੱਲੇ ਛੱਡਣਾ ਭਾਵੇਂ ਛੱਡ ਲਓ, ਪਰ ਥੱਲੇ ਪਸਮ ਪੈਂਦੀ ਆ ਬੱਚੇ ਦੇ।
ਠੀਕ ਹੈ ਜੀ। ਹਾਂਜੀ। ਅੱਛਾ ਅੱਛਾ ਜੀ। ਬੱਚੇ ਦੇ। ਠੀਕ ਹੈ ਜੀ।
ਆਪਾਂ ਬਾਟੇ ਨਾਲ ਦੁੱਧ ਰੱਖ ਲਈਦਾ।
ਆ ਬਾਟੇ ਨਾਲ ਪਿਉਂਦੇ ਦੁੱਧ?
ਹਾਂਜੀ ਹਾਂਜੀ, ਬਾਕੀ ਜਿੱਦਾਂ ਮਰਜ਼ੀ ਕਰ ਲਓ।
ਤਾਂ ਵੀਰੇ ਹੈ ਵੀ ਪਹਿਲਣ ਹਨਾ, ਉਦਾਂ ਸੀਲ ਆ।
ਹਾਂਜੀ, ਬਾਕੀ ਜਿਹਦੇ ਘਰ ਜਾਊਗੀ ਮੈਲਾ ਮਾਰੂਗੀ ਇਹਦੇ।
ਠੀਕ ਆ ਜੀ।
ਹਾਂਜੀ, ਅਜੇ 10-12 ਦਿਨਾਂ ਦਾ ਬੱਚਾ, ਵੇਖ ਲਓ ਬੱਚਾ ਵੀ ਵਿਖਾ ਦਿਓ।
ਸੋਹਣੀ ਵੈੜ ਆ ਹਨਾ। ਬਿਲਕੁਲ। ਵੇਖੋ ਵੀਰੇ, ਆ ਬੱਚਾ ਆ ਗਿਆ।
ਅਜੇ ਵੇਖ ਲਓ ਨਾੜੂ ਵੀ ਨਾਲ ਜੀ, ਆਹ ਵੇਖੋ ਨਾੜੂ ਵੀ ਨਾਲ ਹੈ ਬੱਚੇ ਦਾ ਜੀ।
ਠੀਕ ਹੈ ਜੀ। ਠੀਕ ਆ। ਤਾਂ ਇਹਨੂੰ ਬਾਟੇ 'ਚ ਪਾਉਂਦੇ ਆ ਦੁੱਧ, ਤਾਂ ਵੈੜ ਨੂੰ ਐਵੇਂ ਪਹਾੜੇ ਦੀ ਵੀ ਨਹੀਂ ਲੋੜ, ਐਵੇਂ ਥੱਲੇ ਚੋਲਣਾ।
ਹਾਂਜੀ ਹਾਂਜੀ, ਪਹਾੜੇ ਦੀ ਵੀ ਨਹੀਂ ਲੋੜ, ਮੈਂ ਰੱਸੀ ਦੀ ਵੀ ਨਹੀਂ ਲੋੜ, ਐਦਾਂ ਹੀ ਥੱਲੇ ਬਹਿ ਜਾਓ ਭਾਵੇਂ, ਐਡੀ ਠੰਡੀ ਧੀਰੀ ਹੈ।
ਅੱਛਾ ਜੀ, ਇਦਾਂ ਹੀ ਬਹਿ ਜਾਓ। ਕਿਆ ਬਾਤ ਹੈ ਜੀ, ਸ਼ਕੀਨ ਵੈੜ ਆ।
ਹਾਂਜੀ,
ਤਾਂ ਵੀਰੇ ਇਹਦਾ ਮੁੱਲ?
ਮੁੱਲ ਕਰਾਉਣ ਨੂੰ ਭਾਵੇਂ ਵੀਰ ਜੀ 50 60 ਕਰਾ ਲਓ, ਆਪਾਂ ਵਿੱਚੇ ਪਹੁੰਚ ਕਰ ਦੇਣੀ ਆ ਜੀ, ਪਹੁੰਚ ਫ੍ਰੀ ਕਰ ਦੇਣੀ ਪੰਜਾਬ,
ਹਾਂਜੀ। ਪਹੁੰਚ ਫ੍ਰੀ, ਕਿਸੇ ਵੀ ਜ਼ਿਲ੍ਹੇ 'ਚ ਹੋ ਜੇ, ਭਾਵੇਂ ਪਠਾਨਕੋਟ, ਮੋਗਾ ਵਾ ਹਨਾ, ਜਲੰਧਰ, ਲੁਧਿਆਣਾ, ਮਾਨਸਾ, ਕਿੱਥੇ ਮਰਜ਼ੀ ਹੋ ਜੇ।
ਭਾਵੇਂ ਪਠਾਨਕੋਟ ਭਾਵੇਂ। ਹਾਂਜੀ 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 ਹਾਂਜੀ, 48,000 ਚ।
ਕਿਆ ਬਾਤ ਹੈ ਜੀ। ਤਾਂ ਪਹੁੰਚ ਫ੍ਰੀ, 48,000 'ਚ ਪਹੁੰਚ ਵੀ ਫ੍ਰੀ।
ਹਾਂਜੀ, ਠੀਕ ਆ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਸੋਹਣੀ ਵੈੜ ਆ, ਥਣ ਸਪੈਸ਼ਲ ਲੱਗਿਆ, ਬਹੁਤ ਚੰਗੀ ਵੈੜ ਆ।
ਇਹ ਤੋਂ ਬਾਕੀ ਇਹ ਤੋਂ ਪਰੇ ਤੇ ਹੋਰ ਕੋਈ ਚੀਜ਼ ਨਹੀਂ ਹੈਗੀ।
ਤਾਂ 48,000 'ਚ ਵੀਰੇ ਹੋ ਜੂ ਪਹੁੰਚ। ਬਹੁਤ ਚੰਗੀ ਵੈੜ ਆ ਵੀਰੇ, ਬਹੁਤ ਚੰਗੀ ਆ, ਸੋਹਣੀ ਵੈੜ ਆ, ਬਰੀਡ ਆ, ਪਹਿਲਾ ਸੂਆ, ਨਵਾਂ ਪਸ਼ੂ ਆ।
ਹਾਂਜੀ, ਬਾਕੀ ਇੰਨੇ ਦੀ ਕੋਈ ਮਿਲ ਜੂ ਤੇ ਤਦ ਕਿਓ।
ਬਿਲਕੁਲ। ਕਿਹੜਾ ਵੀਰਾ ਲੈ ਜਾਊਗਾ, ਚਾਰ ਸੂਏ ਚੋਗੇ ਫੇਰ ਵੱਛੀ ਵਿਕ ਜਾਂਦੀ।
ਹਾਂਜੀ ਹਾਂਜੀ, ਇਹ ਜਿੰਨੇ ਦੀ ਦਿੱਤੀ ਓਨੇ ਰੁਪਏ ਦੀ ਫੇਰ ਵੱਛੀ ਆ।
ਠੀਕ ਆ। ਤਾਂ ਵੀਰੇ ਪਿੰਡ ਬਿਲਕੁਲ। ਤਾਂ ਬਾਕੀ ਵੀਰੇ ਉਹ ਸੋਹਣੀ ਵੈੜ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, 48 ਚ ਪਹੁੰਚ ਫ੍ਰੀ ਹੋ ਗਈ।
ਹਾਂਜੀ ਹਾਂਜੀ, 48 ਚ ਪਹੁੰਚ ਫ੍ਰੀ।
ਕਿਆ ਬਾਤ ਆ। ਤਾਂ ਬਾਕੀ ਵੀਰੇ ਇਹੀ ਬੇਨਤੀ ਹੁੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ।
ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਬਿਲਕੁਲ, ਜੋ ਨਵੀਂ ਤੋਂ ਨਵੀਂ ਵੀਡੀਓ ਵਿਖਾ ਲਈ ਜਾਵੇ। ਬਾਕੀ ਵੀਰੇ ਰੇਟ ਬਹੁਤ ਜਾਇਜ਼ ਆ, ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਤਾਂ ਫੇਸ ਕੁਆਲਿਟੀ ਤੋਂ, ਥਣਾਂ ਦੀ ਕੁਆਲਿਟੀ ਤੋਂ ਟੌਪ ਕਲਾਸ ਵੈੜ ਆ, ਚਵਾ ਵੀ ਇੱਕ ਨੰਬਰ ਲੱਗਿਆ। ਤਾਂ ਵੀਰੇ ਐਡਰੈਸ ਦੱਸਿਓ ਆਪਣਾ।
ਹਾਂਜੀ, ਐਡਰੈਸ ਹੈਗਾ ਜੀ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ 7696369262।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।